ਇਹਨੇ ਤੁਹਾਡੀਆਂ ਜੋੜਾਂ 'ਚ ਬਹਿ ਜਾਣਾ Dimpy Dhillon ਨੇ ਜੋੜਾਂ 'ਚ। ਇਹ ਤੂੰ ਖੱਚ ਬੰਦਾ ਦੁਨੀਆ ਤੇ ਹੈ ਨਹੀਂ। ਤੁਹਾਡੀਆਂ ਕਰਤੂਤਾਂ ਵੇਖ ਕੇ ਲੋਕਾਂ ਨੇ ਤੁਹਾਡੇ ਬੂਥ ਨਹੀਂ ਲਾਉਣੇ ਢਿੱਲੋਂ ਸਾਹਿਬ, ਤੁਹਾਡੇ ਬੂਥ ਨਹੀਂ ਲਾਉਣੇ। ਉਹੀ ਲੋਕ ਹੈ ਜਿਨ੍ਹਾਂ ਦੇ ਸਿਰਾਂ ਤੇ ਤੁਸੀਂ ਰਾਜ ਭਾਗ ਭੋਗੇ। ਤੇਰੀ ਹਾਰ ਨਿਸ਼ਚਿਤ ਹੈ, ਜੇ ਪਿਓ ਦਾ ਪੁੱਤ ਹੋਇਆ ਤਾਂ ਟਾਲਾ ਨਾ ਕਰੀ। ਤੂੰ ਇਲੈਕਸ਼ਨ ਲੜਨ ਲਈ ਜਿਮਨੀ ਚੋਣ ਗਿੱਦੜਬਾਹਾ ਦੇ ਮੈਦਾਨ ਚ ਉਤਰੀ, ਉਹ ਲੋਕ ਤੇਰੇ ਪੋਲਿੰਗ ਲਾ ਗਏ, ਉਹ ਲੋਕ ਤੇਰੇ ਝੋਲੇ ਫੜ ਕੇ ਪਿੰਡਾਂ 'ਚ, ਤਾਂ ਸਾਨੂੰ ਪਿਓ ਦੇ ਪੁੱਤ ਨਾ ਕਹੀਂ। ਓਏ ਇਹੋ ਜਿਹੇ ਰਾਖਸ਼ ਲੋਕਾਂ ਤੋਂ, ਖੂਨ ਪੀਣ ਦਾ ਜੋਕਾਂ ਤੋਂ ਖਹਿੜਾ ਛਡਾਉਣ ਵਾਸਤੇ ਆਮ ਆਦਮੀ ਦੀ ਸਰਕਾਰ ਬਣਾਈ ਸੀ ਲੋਕਾਂ ਨੇ। ਤੁਸੀਂ ਉਹਨਾਂ ਰਾਖਸ਼ਾਂ ਨੂੰ, ਉਹਨਾਂ ਦਰਿੰਦਿਆਂ ਨੂੰ, ਉਹਨਾਂ ਜੋਕਾਂ ਨੂੰ ਲੋਕਾਂ ਤੇ ਲਿਆ ਕੇ ਬਿਠਾ ਦਾਂਗੇ, ਚੂਸ ਲਓ ਖੂਨ ਜਿੰਨਾ ਹੋਰ ਚੂਸਣਾ ਹੈ। ਜੇ ਆਹ ਤੁਹਾਡੀਆਂ ਕਰਤੂਤਾਂ ਵੇਖ ਕੇ ਲੋਕਾਂ ਨੇ ਤੁਹਾਡੇ ਬੂਥ ਨਹੀਂ ਲਾਉਣੇ ਢਿੱਲੋਂ ਸਾਹਿਬ, ਤੁਹਾਡੇ ਬੂਥ ਨਹੀਂ ਲਾਉਣੇ। ਉਹੀ ਲੋਕ ਹੈ ਜਿਨ੍ਹਾਂ ਦੇ ਸਿਰਾਂ ਤੇ ਤੁਸੀਂ ਰਾਜ ਭਾਗ ਭੋਗੇ। ਮੈਂ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਵੀ ਇਹ ਦੱਸਣਾ ਚਾਹੁੰਦਾ, ਓਏ ਇਹੋ ਜਿਹੇ ਰਾਖਸ਼ ਲੋਕਾਂ ਤੋਂ, ਖੂਨ ਪੀਣ ਦਾ ਜੋਕਾਂ ਤੋਂ ਖਹਿੜਾ ਛਡਾਉਣ ਵਾਸਤੇ ਆਮ ਆਦਮੀ ਦੀ ਸਰਕਾਰ ਬਣਾਈ ਸੀ ਲੋਕਾਂ ਨੇ। ਆਮ ਆਦਮੀ ਦੀ ਸਰਕਾਰ ਬਣਾਈ ਸੀ। ਤੁਸੀਂ ਉਹਨਾਂ ਰਾਖਸ਼ਾਂ ਨੂੰ, ਉਹਨਾਂ ਦਰਿੰਦਿਆਂ ਨੂੰ, ਉਹਨਾਂ ਜੋਕਾਂ ਨੂੰ ਲੋਕਾਂ ਤੇ ਲਿਆ ਕੇ ਬਿਠਾ ਦਾਂਗੇ, ਚੂਸ ਲਓ ਖੂਨ ਜਿੰਨਾ ਹੋਰ ਚੂਸਣਾ ਹੈ। ਪਰ ਇੱਕ ਗੱਲ ਯਾਦ ਰੱਖਿਓ, ਜੇ ਖੱਚਾਂ ਦੀ ਬਰਾਤ ਜਾ ਕੇ ਨਾ ਕਿਸੇ ਖੱਚ ਬੰਦੇ ਦੀ ਬਰਾਤ ਜਾ ਵੜ ਗਏ, ਉਹ ਆਪ ਤਾਂ ਕੁੱਟ ਖਾ ਕੇ ਆਉਂਦਾ, ਨਾਲ ਭੂਆ ਫੁੱਫੜ ਮਾਮੇ ਵੀ ਕਟਾ ਕੇ ਮੁੜਦਾ, ਕਟਾ ਕੇ ਮੁੜਦਾ। ਤੇ ਇਹਨੇ ਤੁਹਾਡੀਆਂ ਜੋੜਾਂ 'ਚ ਬਹਿ ਜਾਣਾ Dimpy Dhillon ਨੇ ਜੋੜਾਂ 'ਚ। ਇਹ ਤੂੰ ਖੱਚ ਬੰਦਾ ਦੁਨੀਆ ਤੇ ਹੈ ਨਹੀਂ। ਪਿਛਲੇ ਅਕਾਲੀ ਦਲ ਦੇ ਰਾਜ ਕੀ ਕੁਛ ਗਿੱਦੜਬਾਹਾ ਦੇ ਵਿੱਚ ਹੋਇਆ, ਐਮਸੀ ਇਲੈਕਸ਼ਨਾਂ ਦੇ ਵਿੱਚ ਆਪਾਂ ਸਾਰਿਆਂ ਨੇ ਵੇਖਿਆ। ਅੰਨ੍ਹੇਵਾਹ ਧੱਕੇ ਸ਼ਾਹੀਆਂ ਤੋਂ ਅੱਕੇ ਲੋਕਾਂ ਨੇ ਖਹਿੜਾ ਛਡਾਉਣ ਨੂੰ ਇੱਥੇ ਰਾਜਾ ਵੜਿੰਗ ਵਰਗੇ ਪੈਦਾ ਹੋਏ ਆ। ਇਹਨਾਂ ਦੀਆਂ ਕਰਤੂਤਾਂ ਨੂੰ ਵੇਖ ਕੇ ਅਗਰ ਆਪਾਂ ਵੇਖੀਏ, ਓਏ ਉਹ ਰਾਜਾ ਵੜਿੰਗ, ਇਹ ਉਹ ਰਾਜਾ ਵੜਿੰਗ ਦੇ ਸਾਥੀ ਅੱਜ ਬੈਠੇ ਆ ਜਿਹਦੇ ਅਕਾਲੀ ਦਲ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ, ਜਿਹੜੇ ਕਹਿੰਦੇ ਸੀ ਸਾਨੂੰ ਪੁੱਛ ਕੇ ਦਿਨ ਚੜ੍ਹਦਾ, ਸਾਨੂੰ ਪੁੱਛ ਕੇ ਸੂਰਜ ਚੜ੍ਹਦਾ, ਬੇਅਦਬੀਆਂ ਕਰਦੇ ਰਹੇ, ਧੱਕੇ ਨਾਲ ਪਰਚੇ ਕਰਾਉਂਦੇ ਰਹੇ। ਆਹੀ ਕਰਤੂਤਾਂ ਅਕਾਲੀ ਦਲ ਦੀਆਂ ਸੀ। ਅੱਜ ਅਕਾਲੀ ਦਲ ਦਾ ਕੋਈ ਨਾਂ ਲੈਣਾ ਵੀ ਗਵਾਰਾ ਨਹੀਂ ਸਮਝਦਾ। ਪਿੰਡਾਂ ਦੇ ਵਿੱਚ ਏਜੰਟ ਬਹਿਣ ਵਾਲੇ ਬੰਦੇ ਹੈ ਨਹੀਂ। ਇਹੀ ਹਾਲ Dimpy Dhillon, ਜਿੰਨੀਆਂ ਮਰਜ਼ੀ ਪਾਰਟੀਆਂ ਬਦਲ ਲਾ, ਕੱਪੜੇ ਬਦਲਣ ਨਾਲ ਕਿਰਦਾਰ ਨਹੀਂ ਬਦਲਦੇ, ਕਰਤੂਤਾਂ ਉਹੀ ਐ। ਤੇ ਇਹਨਾਂ ਦਾ ਕਰਤੂਤਾਂ ਦਾ ਫਲ ਤੈਨੂੰ ਆਉਣ ਵਾਲੇ ਜਿਮਨੀ ਚੋਣਾਂ ਦੇ ਵਿੱਚ ਆਹੀ ਲੋਕ ਜਿਹੜੇ ਅੱਜ ਧਰਨੇ ਦੇ ਵਿੱਚ ਬੈਠੇ ਆ, ਤੇਰੀਆਂ ਕਰਤੂਤਾਂ ਦਾ ਫਲ ਤੇਰੀ ਝੋਲੀ ਦੇ ਵਿੱਚ ਪਾ ਕੇ ਮੋੜਨਗੇ। ਤੇਰੀ ਹਾਰ ਨਿਸ਼ਚਿਤ ਹੈ, ਜੇ ਪਿਓ ਦਾ ਪੁੱਤ ਹੋਇਆ ਤਾਂ ਟਾਲਾ ਨਾ ਕਰੀ। ਤੂੰ ਇਲੈਕਸ਼ਨ ਲੜਨ ਲਈ ਜਿਮਨੀ ਚੋਣ ਗਿੱਦੜਬਾਹਾ ਦੇ ਮੈਦਾਨ ਚ ਉਤਰੀ, ਓ ਲੋਕ ਤੇਰੇ ਪੋਲਿੰਗ ਲਾ ਗਏ, ਆ ਲੋਕ ਤੇਰੇ ਝੋਲੇ ਫੜ ਕੇ ਪਿੰਡਾਂ 'ਚ, ਤਾਂ ਸਾਨੂੰ ਪਿਓ ਦੇ ਪੁੱਤ ਨਾ ਕਹੀਂ। ਕੁਝ ਸਮੇਂ ਦੇ ਬਾਅਦ ਥੋੜੇ ਟਾਈਮ ਦੇ ਵਿੱਚ ਸਾਡੇ ਮਹਿਬੂਬ ਲੀਡਰ, ਆਮ ਲੋਕਾਂ ਦੀ ਆਵਾਜ਼, ਪੰਜਾਬ ਦੇ ਮਸੀਹਾ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਡੇ ਵਿਚਕਾਰ ਪਹੁੰਚਣਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਮੇਰੇ ਭਰਾ ਖੜੇ ਆ, ਬਹਿ ਜਾਓ, ਬਹਿ ਜਾਓ, ਕਿਰਪਾ ਕਰਕੇ ਬਹਿ ਜਾਓ, ਕਿਉਂਕਿ ਮਗਰਲੇ ਬੰਦਿਆਂ ਨੂੰ ਕੋਈ ਪਤਾ ਨਹੀਂ ਲੱਗਦਾ ਕੌਣ ਬੋਲ ਰਿਹਾ, ਕੀ ਗੱਲ ਹੋਈ ਆ। ਜਿਹੜੇ ਵੜਿੰਗ ਸਾਹਿਬ ਨੂੰ ਪਿਆਰ ਕਰਦੇ ਆ, ਜਿਹੜੇ ਸੱਚੇ ਦਿਲੋਂ ਇਸ ਰਾਖਸ਼ ਤੋਂ ਗਿੱਦੜਬਾਹਾ ਦਾ ਖਹਿੜਾ ਛੁਡਾਉਣਾ ਚਾਹੁੰਦੇ ਆ, ਬਹਿ ਜਾਓ, ਕੋਈ ਵੀ ਭਰਾ ਖੜਾ ਨਾ ਰਵੇ। ਮੈਂ ਚਾਰ ਪੰਜ ਨਾਰੇ ਲਾ ਕੇ ਆਪਦਾ ਸਥਾਨ ਲਵਾਂਗਾ। ਇਸੇ ਤਰ੍ਹਾਂ ਹੋਰ ਆਗੂਆਂ ਨੇ ਵੀ ਆਪਦੇ ਵਿਚਾਰ ਰੱਖਣੇ ਆ ਤੇ ਸਾਰਿਆਂ ਦੇ ਵਿਚਾਰ ਆਪਾਂ ਪਿਆਰ ਤੇ ਸਤਿਕਾਰ ਨਾਲ ਸੁਣਨੇ ਆ। ਪੰਜਾਬ ਸਰਕਾਰ ਮੁਰਦਾਬਾਦ,
ਡਿੰਪੀ ਮੁਰਦਾਬਾਦ ਯਾਰ,
Dimpy Dhillon ਮੁਰਦਾਬਾਦ,
ਡਿੰਪੀ ਮੁਰਦਾਬਾਦ।
ਐਸਡੀਐਮ ਗਿੱਦੜਬਾਹਾ ਮੁਰਦਾਬਾਦ, ਇੰਟਰਨੈਸ਼ਨਲ ਖੱਚ ਮੁਰਦਾਬਾਦ,
ਮਰ ਜਾਣ ਬੱਚੇ ਡਿੰਪੀ ਦੇ, ਬੱਚੇ।
ਇੰਟਰਨੈਸ਼ਨਲ ਖੱਚ ਮੁਰਦਾਬਾਦ।
ਮਰ ਜਾਣ ਡਿੰਪੀ ਢਿੱਲੋਂ ਦੇ ਬੱਚੇ।